ਦੋਸਤੋ, ਕਦੇ-ਕਦੇ ਸਾਨੂੰ ਸਰੀਰਕ ਤੌਰ ਤੇ ਕੋਈ ਬਿਮਾਰੀ ਨਹੀਂ ਹੁੰਦੀ, ਪਰ ਅਸੀਂ ਮਾਨਸਿਕ ਤੌਰ ਤੇ ਬਹੁਤ ਡਾਊਨ ਹੁੰਦੇ ਹਾਂ। ਭਾਵਨਾਵਾਂ ਦਾ ਅਸਰ ਕਹਿ ਲਓ, ਆਸੇ-ਪਾਸੇ ਕਈਆਂ ਗੱਲਾਂ ਦਾ ਅਸਰ ਕਹਿ ਲਓ, ਤੇ ਇਹੋ ਜਿਹੇ ਦਿਨਾਂ ਦੇ ਵਿੱਚ ਸਾਨੂੰ ਕੋਈ ਬੁਖਾਰ ਨਹੀਂ ਹੁੰਦਾ, ਸਾਨੂੰ ਕੋਈ ਟਾਈਫਾਈਡ ਨਹੀਂ ਹੁੰਦਾ, ਕੋਈ ਹੋਰ ਬਿਮਾਰੀ ਨਹੀਂ ਹੁੰਦੀ, ਪਰ ਸਾਡੇ ਦਿਨ ਬਿਮਾਰ ਜ਼ਰੂਰ ਹੁੰਦੇ ਨੇ। ਦਿਨਾਂ ਦਾ ਔਰਾ, ਦਿਨਾਂ ਦੀ ਐਨਰਜੀ ਬਹੁਤ ਘੱਟ ਹੁੰਦੀ ਆ। ਸੋ ਇਸ ਕਰਕੇ ਜਦੋਂ ਕਦੇ ਤੁਹਾਨੂੰ ਜੀ ਕਰੇ ਕਿ ਜ਼ਿੰਦਗੀ ਨੂੰ ਬ੍ਰੇਕ ਲਾਉਣੇ ਹਨ, ਆਰਾਮ ਕਰਨਾ ਹੈ, ਇਹ ਕੇਵਲ ਇਹ ਇਸ ਲਈ ਆਰਾਮ ਨਹੀਂ ਕਰਨਾ ਕਿ ਆਪਾਂ ਸਰੀਰਕ ਤੌਰ ਤੇ ਬਿਮਾਰ ਹੋਈਏ, ਕੋਈ ਬੁਖਾਰ ਹੋਵੇ, ਕੋਈ ਇਸ ਤਰ੍ਹਾਂ ਦਾ ਸਿਰ ਦੁਖੇ, ਫਿਰ ਆਪਾਂ ਰੁਕਣਾ ਹੈ। ਜਦੋਂ ਤੁਹਾਡਾ ਮਨ ਕਹੇ, ਜਦੋਂ ਤੁਹਾਡਾ ਸਰੀਰ ਕਹੇ ਕਿ ਹੁਣ ਰੁਕਣਾ ਹੈ, ਬੋਝਲ ਹੋ ਗਏ। ਜਦੋਂ ਸਾਡਾ ਅਸੀਂ ਇੰਨੀ ਉਧੇੜ ਬੁਣ ਕਰਦੇ ਹਾਂ, ਸਰੀਰਕ ਕੰਮ ਨਹੀਂ ਕਹਿੰਦੇ ਬੰਦੇ ਨੂੰ ਥਕਾਉਂਦਾ, ਜਿਹੜੇ ਆਸੇ-ਪਾਸੇ ਦਾ ਸਾਡਾ ਮਾਹੌਲ ਆ ਉਹ ਸਾਨੂੰ ਥਕਾ ਦਿੰਦਾ। ਕੰਮ ਬੰਦਾ ਸਰੀਰਕ ਜ਼ੋਰ ਨਾਲ ਨਹੀਂ ਕਰਦਾ, ਕੰਮ ਬੰਦਾ ਹੌਸਲੇ ਨਾਲ ਕਰਦਾ ਹੈ। ਇਸ ਕਰਕੇ ਦਿਮਾਗ ਨੂੰ ਤਰਾ ਤਰੋ ਤਾਜ਼ਾ ਰੱਖਣ ਵਾਸਤੇ, ਦਿਮਾਗ ਨੂੰ, ਸਰੀਰ ਨੂੰ ਹੌਲਾ ਫੁੱਲ ਰੱਖਣ ਵਾਸਤੇ ਆਰਾਮ ਕਰ ਲੈਣਾ ਬਹੁਤ ਜ਼ਰੂਰੀ ਹੈ। ਤੇ ਆਪਾਂ ਕਹਿ ਲਈਏ ਕਿ ਕਦੇ-ਕਦੇ ਦਿਮਾਗ ਨੂੰ ਰਿਲੈਕਸ ਕਰਨ ਲਈ ਆਲਸੀ ਹੋਣਾ ਬਹੁਤ ਜ਼ਰੂਰੀ ਆ। ਤੁਹਾਨੂੰ ਕੋਈ ਸੁਸਤ ਕਹੇ, ਆਲਸੀ ਕਹੇ, ਝਪਕੀ ਲੈਣਾ ਨਾ ਭੁੱਲੋ, ਆਰਾਮ ਕਰਨਾ ਨਾ ਭੁੱਲੋ।